ਸਭ ਤੋਂ ਪਹਿਲਾਂ ਤਾਂ ਸਾਰੇ ਹੀ ਪਰਿਵਾਰ ਦੇ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ ਤੇ ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ ਚੈਨਲ ਨੌਲੇਜ ਪੰਜਾਬੀ ਦੇ ਉੱਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰੂ ਕੀ ਨਗਰੀ ਤਰਨਤਾਰਨ ਸਾਹਿਬ ਵਿਖੇ। ਇਹ ਸਥਾਨ ਗੁਰੂ ਅਰਜਨ ਦੇਵ ਜੀ ਨੇ ਨਿਰਮਾਣ ਕਰਵਾਇਆ ਸੀ, ਕਿਉਂਕਿ ਉਸ ਸਮੇਂ ਜਿਹੜਾ ਅੰਮ੍ਰਿਤਸਰ ਆ ਉਹ ਹਟ ਕੇ ਪੈਂਦਾ ਸੀ ਤੇ ਤਰਨਤਾਰਨ ਆ ਜਿਹੜਾ ਉਹ ਮੇਨ ਸੜਕ ਦੇ ਉੱਤੇ ਪੈਂਦਾ ਸੀ। ਤੇ ਗੁਰੂ ਸਾਹਿਬ ਨੂੰ ਇੱਥੇ ਦਾ ਜਿਹੜਾ ਪੌਣ ਪਾਣੀ ਬੜਾ ਪਸੰਦ ਆਇਆ ਸੀ। ਤੇ ਬਾਕੀ ਇੱਥੇ ਇੱਕ ਢਾਬ ਸੀ ਜਿਹਦੇ ਲਈ ਖਾਨੇਵਾਲ ਤੇ ਪਲਾਸੌਰ ਦੇ ਲੋਕ ਆਪਸ 'ਚ ਲੜਦੇ ਰਹਿੰਦੇ ਸਨ। ਗੁਰੂ ਸਾਹਿਬ ਨੇ ਉਹਨਾਂ ਨੂੰ ਰਜਾਮੰਦ ਕਰਕੇ ਇਹ ਜਗ੍ਹਾ ਨੂੰ ਖਰੀਦ ਲਿਆ ਤੇ ਸਭ ਤੋਂ ਪਹਿਲਾਂ ਇੱਥੇ ਇੱਕ ਸਰੋਵਰ ਦਾ ਨਿਰਮਾਣ ਕਰਵਾਇਆ, ਜੋ ਸਿੱਖ ਇਤਿਹਾਸ ਵਿੱਚ ਸਭ ਤੋਂ ਵੱਡਾ ਸਰੋਵਰ ਮੰਨਿਆ ਜਾਂਦਾ ਹੈ। ਬਾਕੀ ਉਸ ਸਮੇਂ ਜਿਹੜੇ ਸਾਰੇ ਹਾਕਮ ਸੀ ਉਹ ਵੀ ਇਸੇ ਰਸਤੇ ਰਾਹੀਂ ਦਿੱਲੀ ਤੋਂ ਲਾਹੌਰ ਵੱਲ ਜਾਂਦੇ ਸਨ। ਆਓ ਦਰਸ਼ਨ ਕਰਦੇ ਹਾਂ ਜੀ ਦਰਬਾਰ ਸਾਹਿਬ ਦੇ। ਬਾਕੀ ਮੁਗਲ ਸਮੇਂ ਵਿੱਚ ਤਾਂ ਇਸ ਜਗ੍ਹਾ ਤੇ ਕੁਝ ਜ਼ਿਆਦਾ ਤਰੱਕੀ ਨਹੀਂ ਹੋਈ ਸੀ, ਤਾਂ ਜਿਉਂ ਹੀ ਸਿੱਖ ਰਾਜ ਆਇਆ, ਮਹਾਰਾਜਾ ਰਣਜੀਤ ਸਿੰਘ ਨੇ ਡੋਰ ਸੰਭਾਲੀ, ਤਾਂ ਇਸ ਸ਼ਹਿਰ ਦੀ ਜਿਹੜੀ ਪੱਕੀ ਚਾਰ ਦੀਵਾਰੀ ਅਤੇ ਚੌਦਾਂ ਦਰਵਾਜ਼ੇ ਮਹਾਰਾਜਾ ਰਣਜੀਤ ਸਿੰਘ ਨੇ ਨਿਰਮਾਣ ਕਰਵਾਏ ਸਨ। ਤੇ ਦਰਬਾਰ ਸਾਹਿਬ ਤੇ ਸੋਨੇ ਦੀ ਜੋ ਸੇਵਾ ਉਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਹੀ ਕਰਵਾਈ ਗਈ ਸੀ। ਤੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕੁੰਵਰ ਨੌ ਨਿਹਾਲ ਨੇ ਇੱਥੇ ਮਨਾਰਾਂ ਦਾ ਨਿਰਮਾਣ ਕਰਵਾਇਆ ਤੇ ਗੁਰਦੁਆਰਾ ਸੁਧਾਰ ਲਹਿਰ ਹੈ ਉਹ ਵੀ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਇਸ ਸਥਾਨ ਤੋਂ ਹੀ ਸ਼ੁਰੂ ਹੋਈ ਸੀ। ਦਰਸ਼ਨ ਕਰੋ ਸੰਗਤ ਜੀ ਗੁਰਦੁਆਰਾ ਸ਼੍ਰੀ ਤਰਨਤਾਰਨ ਸਾਹਿਬ।
ਸਰਬ ਕਲਾ ਸਰਬ ਕਲਾ ਭਰਪੂਰ ਦਿਸੈ ਕਰਤਾ ਨਾਨਕਾ ਸੰਸਾਰ।
ਜੋ ਸਾਹਮਣੇ ਤੁਸੀਂ ਬੁੰਗੇ ਦੇਖ ਰਹੇ ਹੋ, ਇਹਨਾਂ ਦਾ ਨਿਰਮਾਣ ਵੀ ਮਹਾਰਾਜਾ ਰਣਜੀਤ ਸਿੰਘ ਦੁਆਰਾ ਹੀ ਕਰਵਾਇਆ ਗਿਆ ਸੀ।
ਜਿਨੀ ਨਾਮ ਧਿਆਇਆ ਗਏ ਨਾਨਕ ਤੇ ਮੁਖੇ ਉਜਲੇ।
ਇਸ ਸਥਾਨ 'ਤੇ ਹੀ ਗੁਰੂ ਸਾਹਿਬ ਜਦੋਂ ਚੰਦੂ ਨੂੰ ਦਿੱਲੀ ਤੋਂ ਬੰਨ੍ਹ ਕੇ ਕੈਦ ਕਰਕੇ ਆਪਣੇ ਨਾਲ ਲਿਜਾ ਰਹੇ ਸਨ ਲਾਹੌਰ ਵੱਲ ਨੂੰ, ਉਹ ਵੀ ਬਣਾਇਆ ਗਿਆ ਹੈ, ਕਿਉਂਕਿ ਗੁਰੂ ਸਾਹਿਬ ਇਸ ਸਥਾਨ 'ਤੇ ਰੁਕੇ ਸਨ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਉਸ ਸਥਾਨ ਦੇ, ਜਿੱਥੇ ਜਦੋਂ ਗੁਰੂ ਪਾਤਸ਼ਾਹ ਚੰਦੂ ਨੂੰ ਨਾਲ ਲੈ ਕੇ ਲਾਹੌਰ ਵੱਲ ਨੂੰ ਜਾ ਰਹੇ ਸਨ ਤਾਂ ਇਸ ਸਥਾਨ 'ਤੇ ਠਹਿਰੇ ਸਨ। ਦਰਸ਼ਨ ਕਰੋ ਸੰਗਤ ਜੀ ਉਸ ਸਥਾਨ ਦੇ। ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਮੰਜੀ ਸਾਹਿਬ। ਸਾਹਮਣੇ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ ਵੀਡੀਓ ਦੇ ਵਿੱਚ। ਬਾਕੀ ਸਾਰਾ ਇਤਿਹਾਸ ਤੁਸੀਂ ਇਹ ਵੀਡੀਓ ਨੂੰ ਜਿਹੜਾ ਪੌਜ਼ ਕਰਕੇ ਇੱਥੋਂ ਪੜ੍ਹ ਸਕਦੇ ਹੋ, ਗੁਰੂ ਸਾਹਿਬ ਨੇ ਕਿਸ ਸਮੇਂ ਇਸ ਨਗਰ ਦਾ ਜਿਹੜਾ ਨਿਰਮਾਣ ਕਰਵਾਇਆ ਸੀ। ਪਹਿਲਾਂ ਇਸ ਥਾਂ 'ਤੇ ਗੁਰੂ ਸਾਹਿਬ ਨੇ ਇਕੱਲੇ ਸਰੋਵਰ ਦਾ ਨਿਰਮਾਣ ਕਰਵਾਇਆ ਸੀ, ਬਾਅਦ ਵਿੱਚ ਤਰਨਤਾਰਨ ਨਗਰ ਦੀ ਜਿਹੜੀ ਨੀਂਹ ਗੁਰੂ ਸਾਹਿਬ ਨੇ ਰੱਖੀ ਸੀ। ਦਰਬਾਰ ਸਾਹਿਬ 'ਤੇ ਜਿੰਨੇ ਵੀ ਸੋਨੇ ਦੀ ਸੇਵਾ ਉਹ ਮਹਾਰਾਜਾ ਰਣਜੀਤ ਸਿੰਘ ਵੱਲੋਂ ਕਰਵਾਈ ਗਈ ਹੈ। ਆਓ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਦਰਸ਼ਨ ਕਰਦੇ ਹਾਂ ਜੀ ਗੁਰੂ ਸਾਹਿਬ ਦੇ।
ਰੋਜ਼ਾਨਾ ਲੱਖਾਂ ਹੀ ਸੰਗਤਾਂ ਇਸ ਅਸਥਾਨ 'ਤੇ ਨਤਮਸਤਕ ਹੁੰਦੀਆਂ ਹਨ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੀਆਂ ਹਨ। ਤੇ ਅੱਜ ਦੀ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਤੁਸੀਂ ਸਾਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ।